ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਕੀ ਤੁਸੀਂ ਡੌਂਕੀ ਰੂਟ ਦੀ ਭਾਲ ਵਿੱਚ ਹੋ? ਅਕਸਰ ਮੈਂ ਦੇਖਦਾ ਹਾਂ ਕਿ ਬਹੁਤ ਸਾਰੇ ਪੰਜਾਬ ਤੇ ਹਰਿਆਣਾ ਤੇ ਗੁਜਰਾਤ ਦੇ ਲੋਕ ਡੌਂਕੀ ਰੂਟ ਰਾਹੀਂ ਬਾਹਰ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਅਕਸਰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਜੇਕਰ ਇਸ ਰੂਟ ਤੇ ਉਹ ਜਾਂਦੇ ਨੇ, ਇੱਕ ਤਾਂ ਉਹਨਾਂ ਨੂੰ ਸੱਤਰ ਤੋਂ ਅੱਸੀ ਲੱਖ ਰੁਪਇਆ ਉਹਨਾਂ ਦਾ ਖਰਚਾ ਆ ਜਾਂਦਾ ਹੈ। ਦੂਜਾ ਕੀ ਹੈ ਕਿ ਉਹਨਾਂ ਕੋਲ ਕੋਈ ਦਸਤਾਵੇਜ਼ ਨਹੀਂ ਹੁੰਦੇ, ਨਾ ਇੱਥੋਂ ਤਿਆਰੀ ਕਰਕੇ ਜਾਂਦੇ ਨੇ। ਨਤੀਜਾ ਕੀ ਹੁੰਦੇ ਨੇ ਕਿ ਸਰਵੇ ਦੇ ਮੁਤਾਬਕ ਲਗਭਗ ਤੇਤੀ ਪਰਸੈਂਟ ਲੋਕ ਰਸਤੇ 'ਚ ਹੀ ਮਾਰੇ ਜਾਂਦੇ ਨੇ। ਦੇਖੋ, ਤੁਸੀਂ ਇੱਥੇ ਪੈਸਾ ਏਜੰਟ ਨੂੰ ਦੇ ਦਿੱਤਾ, ਪੈਸਾ ਉਹਦੇ ਕੋਲ ਆ ਗਿਆ, ਤੁਹਾਨੂੰ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੁਹਾਨੂੰ ਰਸਤੇ 'ਚ ਉਹੀ ਤਾਂ ਨਹੀਂ ਕਿਤੇ ਮਰਵਾ ਦਿੰਦਾ? ਕਿਉਂਕਿ ਕੀ ਹੁੰਦਾ ਹੈ, ਇੱਕ ਟੁੱਟੀ ਹੋਈ ਕਿਸ਼ਤੀ 'ਚ ਜਾਂ ਸੱਤਰ ਅੱਸੀ ਬੰਦੇ ਉਸ ਬੋਟ ਦੀ ਕਪੈਸਿਟੀ ਤੋਂ ਵੱਧ ਬੰਦੇ ਉੱਤੇ ਚੜ੍ਹਨਗੇ ਤਾਂ ਸਮੁੰਦਰ ਵਿੱਚ ਛੱਲਾਂ ਆਉਣੀਆਂ ਨੇ, ਤਾਂ ਉਹ ਜਿਹੜੀ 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 ਬੋਟ ਹੈ ਉਹ ਡੁੱਬ ਜਾਏਗੀ, ਕਿਉਂਕਿ ਉਹ ਉਸ ਦੀ ਕਪੈਸਿਟੀ ਤੋਂ ਵੱਧ ਬੰਦੇ ਉਹਦੇ ਬੈਠ ਕੇ ਜਾਂਦੇ ਨੇ। ਇਸੇ ਤਰੀਕੇ ਨਾਲ ਤੁਹਾਨੂੰ ਜੰਗਲਾਂ ਵਿੱਚ ਦੀ ਨਦੀਆਂ ਕ੍ਰਾਸ ਕਰਨੀਆਂ ਪੈਣਗੀਆਂ, ਅਤੇ ਜੇ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਜੇ ਤੁਸੀਂ ਡਰਪੋਕ ਜੇ, ਜੇ ਤੁਹਾਡੇ ਕੋਲ ਇਨਫ, ਦੇਖੋ ਪੈਸੇ ਦਾ ਉੱਥੇ ਕੋਈ ਫਾਇਦਾ ਨਹੀਂ, ਤੁਹਾਨੂੰ ਪਾਣੀ ਚਾਹੀਦਾ ਹੈ, ਤੁਹਾਨੂੰ ਰੋਟੀ ਪਾਣੀ ਚਾਹੀਦਾ ਹੈ ਔਰ ਤੁਹਾਨੂੰ ਗਾਈਡੈਂਸ ਚਾਹੀਦੀ ਹੈ। ਔਰ ਜੇਕਰ ਤੁਹਾਡੇ ਕੋਲ ਉਹ ਚੀਜ਼ਾਂ ਉਪਲਬਧ ਨਹੀਂ ਹੋਣਗੀਆਂ ਤਾਂ ਤੁਸੀਂ ਡੌਂਕੀ ਰੂਟ ਰਾਹੀਂ ਨਹੀਂ ਜਾ ਸਕੋਗੇ। ਸੋ ਮੈਂ ਤੁਹਾਨੂੰ ਕੁਛ ਤਰੀਕੇ ਦੱਸੂੰਗਾ ਤੁਸੀਂ ਕਿਵੇਂ ਜਾਣਾ, ਵੀਜ਼ਾ ਲੈਣਾ, ਡੌਂਕੀ ਰੂਟ ਰਾਹੀਂ ਜਾਣਾ ਜਾਂ ਵਿਆਹ ਕਰਾ ਕੇ ਜਾਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਮੈਂ ਤੁਹਾਨੂੰ ਕੁਛ ਗੱਲਾਂ ਦੱਸਣ ਜਾ ਰਿਹਾ, ਤੁਸੀਂ ਕਿਸੇ ਵੀ ਤਰੀਕੇ ਨਾਲ ਜਾਓ, ਕਿਉਂਕਿ ਜਦ ਤੁਸੀਂ ਬਾਹਰ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਤੁਹਾਡੇ ਘਰ ਦੇ ਇੱਥੇ ਰੌਲਾ ਪਾਉਂਦੇ ਨੇ ਕਿ ਜਿਵੇਂ ਹੁਣ ਰਸ਼ੀਆ ਵਿਚਕਾਰ ਨੌ ਬੰਦੇ ਫੌਜ ਵਿੱਚ ਉਹਨਾਂ ਨੇ ਭਰਤੀ ਕਰ ਲਏ, ਚਾਹੇ ਕਿ ਤੁਹਾਡੇ ਕੋਲ ਸਾਈਨ ਕਰਾਏ ਹੋਣਗੇ, ਤੁਸੀਂ ਭਰਤੀ ਹੋਵੋਗੇ, ਫਿਰ ਸਰਕਾਰ ਦੇ ਦੁਆਲੇ ਆਪਾਂ ਜਲੂਸ ਕੱਢਦੇ ਹਾਂ। ਸੋ ਤੁਸੀਂ ਕਿਸੇ ਵੀ ਦੇਸ਼ ਜਾਓ, ਮੈਂ ਤੁਹਾਨੂੰ ਕੁਛ ਪੁਆਇੰਟ ਦੱਸੂੰਗਾ ਤਾਂ ਕਿ ਤੁਸੀਂ ਇੱਥੋਂ ਤਿਆਰੀ ਕਰਕੇ ਜਾਓ, ਨਹੀਂ ਤੇ ਤੁਹਾਡਾ ਬਾਅਦ 'ਚ ਜਾ ਕੇ ਮੰਦਾ ਹਾਲ ਹੋਏਗਾ, ਤੁਸੀਂ ਪੈਸੇ ਵੀ ਖਰਚੋਗੇ, ਉੱਥੇ ਪੱਕਿਆਂ ਵੀ ਨਹੀਂ ਹੋ ਸਕੋਗੇ ਔਰ ਤੁਹਾਡੀ ਡਿਪੋਰਟੇਸ਼ਨ ਹੋਣੀ ਵੀ ਯਕੀਨੀ ਹੈ, ਕਿਉਂਕਿ ਵਰਲਡ ਵਾਈਡ ਰਿਸੈਸ਼ਨ ਚੱਲ ਰਿਹਾ ਹੈ। ਤੁਸੀਂ ਭਾਰਤ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਦੀ ਤਿਆਰੀ ਕਰਕੇ ਜਾਓ, ਨਹੀਂ ਤੇ ਤੁਹਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਇੱਕ, ਤੁਸੀਂ ਘੱਟੋ ਘੱਟ ਵੀ ਦਸ ਪਲੱਸ ਦੋ ਪਾਸ ਹੋਣੇ ਚਾਹੀਦੇ ਜੀ, ਜੇਕਰ ਤੁਸੀਂ ਕਿਸੇ ਵੀ ਦੇਸ਼ ਵਿੱਚ ਜਾ ਕੇ ਪੱਕਿਆਂ ਹੋਣਾ ਚਾਹੁੰਦੇ ਜੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਦਸ ਪਲੱਸ ਦੋ ਜਿਹੜੀ ਵਿੱਦਿਅਕ ਯੋਗਤਾ ਹੈ, ਉੱਥੋਂ ਤੱਕ ਕੋਈ ਖਰਚਾ ਨਹੀਂ ਹੁੰਦਾ ਪੇਰੈਂਟਸ ਦਾ, ਨਾ ਡਰੈਸ ਹੁੰਦੀ ਹੈ। ਜੇਕਰ ਤੁਹਾਨੂੰ ਕੋਈ ਵੀ ਬੰਦਾ ਪੁੱਛੇਗਾ ਕਿ ਤੁਸੀਂ ਕਿੰਨੀਆਂ ਪੜ੍ਹੇ ਹੋ, ਜੇਕਰ ਤੁਸੀਂ ਵਿੱਦਿਅਕ ਯੋਗਤਾ ਅੱਠਵੀਂ ਜਾਂ ਦਸਵੀਂ ਦੱਸੋਗੇ, ਉਹਨੂੰ ਇੱਕ ਨੰਬਰ ਦਾ ਨਲਾਇਕ ਗਿਣਿਆ ਜਾਂਦਾ ਹੈ। ਨੰਬਰ ਦੋ, ਵਿਦੇਸ਼ਾਂ ਦੇ ਵਿਚਕਾਰ ਪ੍ਰੈਜ਼ੈਂਟਲੀ ਵਰਤਮਾਨ ਸਥਿਤੀ 'ਚ ਰਿਸੈਸ਼ਨ ਚੱਲ ਰਿਹਾ, ਨਾ ਤਾਂ ਉੱਥੇ ਨੌਕਰੀ ਮਿਲਦੀ ਹੈ, ਨਾ ਉੱਥੇ ਰਿਹਾਇਸ਼ ਮਿਲਦੀ ਹੈ, ਤੇ ਬਹੁਤ ਸਾਰੇ ਦੇਸ਼ਾਂ ਦਾ ਮੌਸਮ ਐਸਾ ਹੈ ਕਿ ਜਿਹੜਾ ਮਾਈਨਸ ਵੀ ਠੰਡ ਵਿੱਚ ਹੁੰਦਾ ਹੈ, ਇਹ ਓਨੀ ਕੁ ਠੰਡ ਹੁੰਦੀ ਹੈ ਜਿਵੇਂ ਤੁਹਾਡੇ ਘਰ ਦੇ ਫਰਿੱਜ ਵਿੱਚ ਫਰੀਜ਼ਰ ਜਿੱਥੇ ਬਰਫ਼ ਜਮਾਉਂਦੇ ਜੇ, ਓਨੀ ਕੁ ਠੰਡ ਹੁੰਦੀ ਹੈ ਜਾਂ ਉਸ ਤੋਂ ਜ਼ਿਆਦਾ ਠੰਡ ਵੀ ਹੋ ਸਕਦੀ ਹੈ। ਸੋ ਤੁਸੀਂ ਭਾਰਤ 'ਚ ਰਹਿੰਦਿਆਂ ਹੋਇਆਂ ਜੇ ਤੁਸੀਂ ਦਸਵੀਂ ਕੀਤੀ ਹੈ, ਬਾਰ੍ਹਵੀਂ ਕੀਤੀ ਹੈ, ਤੁਸੀਂ electrician, plumber, carpenter, welder, diesel mechanic, beauty parlour, care giver, nurse ਦਾ ਕੋਰਸ ਕਰਕੇ ਆਪਣੇ ਆਪ ਨੂੰ ਯੋਗ ਬਣਾਓ ਤਾਂ ਕਿ ਤੁਸੀਂ ਦੂਜੇ ਦੇਸ਼ ਵਿੱਚ ਜਾ ਕੇ ਕੰਮ ਕਰ ਸਕੋ, ਤੁਹਾਨੂੰ ਨੌਕਰੀ ਮਿਲ ਸਕੇ, ਤੁਹਾਨੂੰ ਚੰਗੀ ਤਨਖਾਹ ਮਿਲ ਸਕੇ ਤੇ ਤੁਹਾਡਾ ਸਟੈਂਡਰਡ ਆਫ ਲਿਵਿੰਗ ਅਪ ਰਹਿ ਸਕੇ। ਜੇਕਰ ਤੁਹਾਨੂੰ ਇਹ ਕੋਰਸ ਪਸੰਦ ਨਹੀਂ ਹੈ, ਤੁਸੀਂ ਮੈਡੀਕਲ ਲਾਈਨ ਨੂੰ ਬਿਲੋਂਗ ਕਰਦੇ ਜੀ, doctor, nurse, care giver, medical lab technician ਜਿਹੜੇ ਕਿ ਬਲੱਡ ਵਗੈਰਾ ਚੈੱਕ ਕਰਦੇ ਨੇ, ਫਿਰ ਆਪਥੈਲਮਿਕ ਟੈਕਨੀਸ਼ੀਅਨ ਜਿਹੜੇ ਚਸ਼ਮੇ ਬਣਾਉਂਦੇ ਨੇ, ਫਿਰ ਜਿਹੜੇ ਤੁਹਾਡੇ ਅੱਖਾਂ ਦੇ ਚਸ਼ਮੇ ਬਣਾਉਂਦੇ ਨੇ, ਉਹ ਕੋਈ ਵੀ ਕੋਰਸ ਕਰਕੇ ਜਾਓ ਤਾਂ ਕਿ ਬਾਹਰਲੇ ਦੇਸ਼ ਵਿੱਚ ਜਾ ਕੇ ਤੁਹਾਨੂੰ ਨੌਕਰੀ ਮਿਲ ਸਕੇ। ਦੇਖੋ, ਬਾਹਰਲੇ ਦੇਸ਼ਾਂ 'ਚ ਡਾਕ ਤਾਰ ਵਿਭਾਗ ਨਹੀਂ ਹੁੰਦਾ, ਹਰ ਕੰਮ ਕੰਪਿਊਟਰ 'ਤੇ ਹੈ। ਤੁਸੀਂ ਕਿਸੇ ਕਿਸੇ ਲਾਈਨ ਖੜ੍ਹਨ ਦੀ ਲੋੜ ਨਹੀਂ ਹੈ, ਹਰ ਕੰਮ ਕੰਪਿਊਟਰ 'ਤੇ ਹੁੰਦਾ ਹੈ। ਸੋ ਤੁਸੀਂ ਇੱਥੋਂ ਬੇਸਿਕ ਕੰਪਿਊਟਰ ਸਿੱਖ ਕੇ ਜਾਓ। ਜੇਕਰ ਤੁਸੀਂ ਕਿਤੇ ਪੜ੍ਹ ਰਹੇ ਜੇ ਤਾਂ ਜਾਅਲੀ ਸਰਟੀਫਿਕੇਟ ਲੈਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਆਪਦਾ ਰੈਗੂਲਰ ਕੋਰਸ ਕਰੋ, ਕਲਾਸਾਂ ਅਟੈਂਡ ਕਰੋ, ਛੁੱਟੀ ਵਾਲੇ ਦਿਨ ਪ੍ਰੈਕਟੀਕਲ ਬਾਹਰ ਸਿੱਖੋ, ਕਿਉਂਕਿ ਜਦ ਤੁਸੀਂ ਕਿਸੇ ਵੀ ਦੂਜੇ ਦੇਸ਼ ਵਿੱਚ ਜਾਓਗੇ ਤਾਂ ਉੱਥੇ ਤੁਹਾਡਾ ਇਮਤਿਹਾਨ ਦੁਬਾਰਾ ਹੁੰਦਾ ਹੈ। ਜੇਕਰ ਤੁਸੀਂ ਇਮਤਿਹਾਨ ਪਾਸ ਕਰੋਗੇ ਤਾਂ ਤੁਹਾਨੂੰ ਡਬਲ ਤਨਖਾਹ ਮਿਲਦੀ ਹੈ। ਪ੍ਰੈਕਟੀਕਲ ਕੰਮ ਸਿੱਖੋ, ਵਿਦੇਸ਼ਾਂ ਵਿੱਚ ਜਾਓ, ਚੰਗੀ ਤਨਖਾਹ ਪਾਓ, ਪੱਕੇ ਹੋਣ ਦੇ ਚਾਂਸ ਵੱਧ ਜਾਣਗੇ। ਹੋਰ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ Monday to Friday morning ten A M to five P M ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਦਿੱਤੀ ਜਾਊਗੀ। Thank you very much. Stay connected with us.